ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਵੈਜ ਮਨਚੂਰੀਅਨ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ ਤੇ ਮੇਰੇ ਚੈਨਲ Jaswinder di rasoi ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਵੈਜ ਮਨਚੂਰੀਅਨ ਬਣਾਉਣ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਿਲਕੁਲ ਹੋਟਲ ਵਾਲਿਆਂ ਦੇ ਤਰੀਕੇ ਦੇ ਨਾਲ ਹੀ ਇਹ ਮਨਚੂਰੀਅਨ ਜਿਹੜੇ ਹੈਗੇ ਨੇ ਬਣਨਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਚਲੋ ਫਿਰ ਰੈਸਿਪੀ ਸਟਾਰਟ ਕਰੀਏ। ਵੈਜ ਮਨਚੂਰੀਅਨ ਬਣਾਉਣ ਵਾਸਤੇ ਇੱਥੇ ਮੈਂ 450 ਗ੍ਰਾਮ ਪੱਤਾ ਗੋਭੀ ਲਈ ਤੇ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਚੌਪਰ ਦੇ ਵਿੱਚ ਚੌਪ ਕਰ ਲਿੱਤਾ ਹੈ। ਨਾਲ ਹੀ ਇੱਥੇ ਮੈਂ ਇੱਕ ਸ਼ਿਮਲਾ ਮਿਰਚ ਲੈ ਕੇ ਉਸਦੇ ਬੀਜ ਵੀ ਨਿਕਾਲ ਲਿੱਤੇ ਨੇ, ਇਹਨੂੰ ਵੀ ਚੌਪਰ ਦੇ ਵਿੱਚ ਚੌਪ ਕਰ ਲਿੱਤਾ ਹੈ। ਤੇ ਨਾਲ ਹੀ ਇੱਥੇ ਦੋ ਗਾਜਰਾਂ ਲੈ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਧੋ ਕੇ ਚੌਪਰ ਦੇ ਵਿੱਚ ਚੌਪ ਕਰ ਲਿੱਤਾ ਹੈ। ਸਭ ਤੋਂ ਪਹਿਲਾਂ ਤਾਂ ਇਹ ਜਿਹੜੀਆਂ ਤਿੰਨੋਂ ਚੀਜ਼ਾਂ ਹੈਗੀਆਂ ਨੇ ਆਪਾਂ ਇੱਕ ਬਾਉਲ ਦੇ ਵਿੱਚ ਪਾ ਦੇਵਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਪੱਤਾ ਗੋਭੀ ਇੱਕ ਬਾਉਲ ਦੇ ਵਿੱਚ ਪਾ ਦਿੱਤੀ ਹੈ। ਤੁਸੀਂ ਚਾਹੋ ਤਾਂ ਕੱਦੂਕਸ ਦੇ ਨਾਲ ਵੀ ਇਸ ਨੂੰ ਕ੍ਰਸ਼ ਕਰ ਸਕਦੇ ਹੋ, ਪਰ ਮੈਂ ਚੌਪਰ ਦੇ ਵਿੱਚ ਚੌਪ ਕਰਕੇ ਹੀ ਤਿੰਨੋਂ ਚੀਜ਼ਾਂ ਲਈਆਂ ਨੇ। ਤੇ ਹੁਣ ਇਸ ਦੇ ਵਿੱਚ ਗਾਜਰਾਂ ਵੀ ਪਾ ਦੇਵਾਂਗੇ ਤੇ ਨਾਲ ਹੀ ਇਸ ਦੇ ਪਾ ਦੇਵਾਂਗੇ ਸ਼ਿਮਲਾ ਮਿਰਚ। ਤੇ ਹੁਣ ਇਹਨਾਂ ਦੇ ਵਿੱਚ ਆਪਾਂ ਜ਼ਿਆਦਾ ਕੁਝ ਨਹੀਂ ਐਡ ਕਰਨਾ, ਸਿਰਫ ਇੱਕ ਚਮਚ ਨਮਕ ਦਾ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 15 ਤੋਂ 20 ਮਿੰਟ ਦੇ ਲਈ ਢੱਕ ਕੇ ਰੱਖ ਦੇਵਾਂਗੇ। ਤੇ ਦੇਖੋ, ਇੱਥੇ ਸਾਰੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਨੇ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲਈਆਂ ਨੇ। ਤੇ ਇਹਨਾਂ ਨੂੰ 15-20 ਮਿੰਟ ਲਈ ਇਸ ਕਰਕੇ ਢੱਕ ਕੇ ਰੱਖਣਾ ਹੈ ਤਾਂ ਜੋ ਸਬਜ਼ੀਆਂ ਦੇ ਵਿੱਚ ਜਿੰਨਾ ਵੀ ਮੋਇਸਚਰ ਹੈਗਾ ਉਹ ਸਾਰਾ ਨਿਕਲ ਜਾਵੇ, ਮਤਲਬ ਕਿ ਜਿੰਨਾ ਵੀ ਪਾਣੀ ਹੈਗਾ ਉਹ ਅਲੱਗ ਹੋ ਜਾਏ। ਤੇ ਹੁਣ ਇਸ ਨੂੰ ਮੈਂ ਢੱਕ ਦਿੱਤਾ ਹੈ ਤੇ 20 ਮਿੰਟ ਬਾਅਦ ਖੋਲ ਕੇ ਇਸ ਨੂੰ ਚੈੱਕ ਕਰਾਂਗੇ। ਤੇ ਸਬਜ਼ੀਆਂ ਨੂੰ ਢੱਕ ਕੇ ਰੱਖੇ ਹੋਏ ਇੱਥੇ ਮੈਨੂੰ 20 ਮਿੰਟ ਹੋ ਗਏ ਹੋਏ ਨੇ। ਇੱਕ ਵਾਰੀ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਤੇ ਹੁਣ ਇੱਕ ਸਾਫ਼ ਸੁਥਰਾ ਆਪਾਂ ਕਾਟਨ ਦਾ ਕੱਪੜਾ ਲੈ ਲੈਣਾ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਜਿਹੜਾ ਕਾਟਨ ਦਾ ਕੱਪੜਾ ਹੈਗਾ ਮੈਂ ਲੈ ਲਿੱਤਾ ਹੈ। ਇੱਕ ਬਾਉਲ ਦੇ ਉੱਪਰ ਮੈਂ ਇਹ ਕੱਪੜਾ ਰੱਖ ਦਿੱਤਾ ਹੈ ਤੇ ਹੁਣ ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਇਹਨਾਂ ਦਾ ਪਾਣੀ ਇਸ ਦੇ ਵਿੱਚ ਪਾ ਕੇ ਨਿਚੋੜ ਲਵਾਂਗੇ। ਤੇ ਪਹਿਲਾਂ ਮੈਂ ਅੱਧੀਆਂ ਸਬਜ਼ੀਆਂ ਹੀ ਪਾਵਾਂਗੀ ਤਾਂ ਜੋ ਜਿਹੜਾ ਪਾਣੀ ਹੈਗਾ ਚੰਗੀ ਤਰ੍ਹਾਂ ਨਿਚੜ ਜਾਏ ਇਹਨਾਂ ਦਾ। ਅੱਧੀਆਂ ਸਬਜ਼ੀਆਂ ਪਾ ਕੇ ਹੁਣ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਲੈਣਾ। ਜੇ ਪਾਣੀ ਸਬਜ਼ੀਆਂ ਦੇ ਵਿੱਚ ਰਹਿ ਗਿਆ ਤਾਂ ਫਿਰ ਜਦੋਂ ਆਪਾਂ ਮਨਚੂਰੀਅਨ ਬਾਲਸ ਬਣਾਵਾਂਗੇ ਤਾਂ ਇਹ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਫਿਰ ਵਧੀਆ ਤਰੀਕੇ ਦੇ ਨਾਲ ਜਿਹੜੇ ਮਨਚੂਰੀਅਨ ਹੈਗੇ ਨੇ ਨਾ ਉਹ ਬਣਦੇ ਨਹੀਂ ਹੈਗੇ। ਤੇ ਇਸ ਤਰੀਕੇ ਦੇ ਨਾਲ ਆਪਾਂ ਦੇਖੋ ਨਿਚੋੜ ਲੈਣਾ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸਬਜ਼ੀਆਂ ਨੇ ਜਿਹੜਾ ਪਾਣੀ ਹੈਗਾ ਛੱਡ ਦਿੱਤਾ ਹੈ, ਇਸੇ ਲਈ ਆਪਾਂ ਨਮਕ ਲਗਾ ਕੇ ਰੱਖਿਆ ਸੀ।
ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਸਬਜ਼ੀਆਂ ਨੇ ਇੱਥੇ ਛੱਡਿਆ ਤੇ ਸਾਰੀਆਂ ਹੀ ਸਬਜ਼ੀਆਂ ਦੇਖੋ ਇੱਥੇ ਮੈਂ ਨਿਚੋੜ ਲਿੱਤੀਆਂ ਨੇ ਤੇ ਇੱਕ ਬਾਉਲ ਦੇ ਵਿੱਚ ਪਾ ਦਿੱਤੀਆਂ ਨੇ। ਹੁਣ ਇਸ ਦੇ ਵਿੱਚ ਪਾਵਾਂਗੇ 1 ਚਮਚ ਭਰ ਕੇ ਲਸਣ ਅਦਰਕ ਦੀ ਪੇਸਟ। ਮੈਂ 1 ਚਮਚ ਭਰ ਕੇ ਲਸਣ ਅਦਰਕ ਦੀ ਪੇਸਟ ਪਾਈ ਏ ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਨਮਕ ਦਾ ਪਾਇਆ। ਨਮਕ ਬਹੁਤ ਜ਼ਿਆਦਾ ਨਹੀਂ ਪਾਣਾ ਕਿਉਂਕਿ ਆਪਾਂ ਸ਼ੁਰੂ ਦੇ ਵਿੱਚ ਵੀ ਨਮਕ ਪਾਇਆ ਹੋਇਆ ਸੀ। ਤੇ ਹੁਣ ਨਾਲ ਹੀ ਇੱਥੇ ਮੈਂ ਅੱਧਾ ਚਮਚ ਕਾਲੀ ਮਿਰਚ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਬਾਈਂਡਿੰਗ ਦੇ ਲਈ ਮੈਂ ਪਾ ਰਹੀ ਹਾਂ 3 ਚਮਚ ਮੈਦਾ ਤੇ ਨਾਲ ਹੀ ਇੱਥੇ ਮੈਂ 3 ਚਮਚ ਕੌਰਨਫਲੋਰ ਵੀ ਪਾਇਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਬਾਲ ਬਣਾ ਕੇ ਦੇਖਾਂਗੇ ਮਨਚੂਰੀਅਨ ਦੀ। ਜੇ ਤਾਂ ਉਹ ਬਣ ਰਹੀ ਹੈ ਤਾਂ ਆਪਾਂ ਨੂੰ ਹੋਰ ਇਹਦੇ ਵਿੱਚ ਮੈਦਾ ਤੇ ਕੌਰਨਫਲੋਰ ਮਿਕਸ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਹਾਨੂੰ ਲੱਗੇ ਕਿ ਬਾਲ ਨਹੀਂ ਬਣ ਰਹੀ ਤਾਂ ਫਿਰ ਤੁਸੀਂ ਥੋੜਾ ਜਿਹਾ ਕੌਰਨਫਲੋਰ ਹੋਰ ਪਾ ਲੈਣਾ। ਤੇ ਤੁਸੀਂ ਦੇਖੋ ਇੱਥੇ ਮੈਂ ਸਬਜ਼ੀਆਂ ਮਿਕਸ ਕਰ ਦਿੱਤੀਆਂ ਨੇ ਤੇ ਜਿਹੜੀ ਬਾਲ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਣੀ ਹੈ। ਤੇ ਤੁਸੀਂ ਦੇਖੋ ਮੈਂ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕੀਤਾ। ਤੇ ਇਹ ਦੇਖੋ ਬਾਲ ਜਿਹੜੀ ਹੈਗੀ ਕਿੰਨੇ ਵਧੀਆ ਤਰੀਕੇ ਦੇ ਨਾਲ ਬਣ ਰਹੀ ਹੈ, ਇਹ ਬਿਲਕੁਲ ਵੀ ਟੁੱਟ ਨਹੀਂ ਰਹੀ। ਜੇ ਤੁਹਾਨੂੰ ਲੱਗੇ ਕਿ ਇਹ ਟੁੱਟ ਰਹੀ ਹੈ ਤਾਂ 1 ਚਮਚ ਕੌਰਨਫਲੋਰ ਹੋਰ ਐਡ ਕਰ ਲੈਣਾ ਇਸ ਦੇ ਵਿੱਚ। ਤੇ ਸਾਰੀਆਂ ਹੀ ਜਿਹੜੀਆਂ ਬਾਲਸ ਹੈਗੀਆਂ ਨੇ ਇੱਥੇ ਬਣਾ ਕੇ ਮੈਂ ਇੱਕ ਪਲੇਟ ਦੇ ਵਿੱਚ ਪਹਿਲਾਂ ਹੀ ਰੱਖ ਲਿੱਤੀਆਂ ਹੋਈਆਂ ਨੇ। ਤੇ ਇੱਕ ਸਾਈਡ ਤੇ ਮੈਂ ਰਿਫਾਈਨਡ ਤੇਲ ਵੀ ਜਿਹੜਾ ਹੈਗਾ ਗਰਮ ਹੋਣ ਦੇ ਲਈ ਰੱਖ ਦਿੱਤਾ ਹੋਇਆ ਹੈ। ਰਿਫਾਈਨਡ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਹੁਣ ਇਸ ਦੀ ਫਲੇਮ ਜਿਹੜੀ ਹੈਗੀ ਮੈਂ ਮੀਡੀਅਮ ਕਰ ਲਿੱਤੀ ਹੈ। ਹਾਈ ਫਲੇਮ ਤੇ ਪਹਿਲਾਂ ਗਰਮ ਕਰ ਲਿੱਤਾ ਸੀ ਤੇ ਮੀਡੀਅਮ ਫਲੇਮ ਹੁਣ ਕਰ ਲਿੱਤੀ ਹੈ। ਤੇ ਮਨਚੂਰੀਅਨ ਬਾਲ ਜਿਹੜੇ ਹੈਗੇ ਨੇ ਇੱਥੇ ਮੈਂ ਪਾ ਲਿੱਤੇ ਨੇ ਤੇ ਮੀਡੀਅਮ ਫਲੇਮ ਤੇ ਵੀ ਇਹਨਾਂ ਨੂੰ ਫਰਾਈ ਕਰਾਂਗੇ। ਜਿਵੇਂ ਹੀ ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋਏਗਾ ਤਾਂ ਇਹਨਾਂ ਨੂੰ ਪੋਲੇ-ਪੋਲੇ ਹੱਥਾਂ ਨਾਲ ਪਲਟਾ ਦੇਣਾ। ਤੇ ਤੁਸੀਂ ਦੇਖੋ ਇੱਥੇ ਜਿਹੜੇ ਮਨਚੂਰੀਅਨ ਬਾਲ ਹੈਗੇ ਨੇ ਕਿੰਨੇ ਹੀ ਜਲਦੀ ਫਰਾਈ ਹੋਣੇ ਸ਼ੁਰੂ ਹੋ ਗਏ ਹੋਏ ਨੇ। ਮਨਚੂਰੀਅਨ ਬਣਾਉਣੇ ਬਿਲਕੁਲ ਵੀ ਔਖੇ ਨਹੀਂ ਹੈਗੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਰੈਸਟੋਰੈਂਟ ਸਟਾਈਲ ਮਨਚੂਰੀਅਨ ਜਿਹੜੇ ਹੈਗੇ ਨੇ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਤੁਸੀਂ ਦੇਖੋ ਕਿੰਨਾ ਹੀ ਜ਼ਿਆਦਾ ਵਧੀਆ ਕਲਰ ਇਹਨਾਂ ਤੇ ਆ ਰਿਹਾ ਹੈ। ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜੇ ਮਨਚੂਰੀਅਨ ਬਾਲਸ ਹੈਗੇ ਨੇ ਇਹ ਫਰਾਈ ਹੋ ਚੁੱਕੇ ਹੋਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਨਿਕਾਲ ਲਵਾਂਗੇ। ਤੇ ਮੈਂ ਛੰਨੀ ਦੇ ਵਿੱਚ ਇਹਨਾਂ ਨੂੰ ਨਿਕਾਲਿਆ ਤਾਂ ਜੋ ਜਿਹੜਾ ਐਕਸਟਰਾ ਆਇਲ ਹੈਗਾ ਇਹਨਾਂ ਦਾ ਨਿਕਲ ਜਾਏ। ਮਨਚੂਰੀਅਨ ਬਾਲ ਬਹੁਤ ਹੀ ਵਧੀਆ ਤਿਆਰ ਹੋਏ ਨੇ ਇੱਥੇ। ਤੇ ਇਹਨਾਂ ਨੂੰ ਹੁਣ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੇ। ਤੇ ਕੜਾਈ ਦੇ ਵਿੱਚ ਜਿੰਨਾ ਵੀ ਤੇਲ ਹੈਗਾ ਮੈਂ ਸਾਰਾ ਨਿਕਾਲ ਲਿੱਤਾ ਹੈ ਤੇ ਸਿਰਫ ਇੱਕ ਵੱਡਾ ਚਮਚ ਹੀ ਇੱਥੇ ਮੈਂ ਤੇਲ ਦਾ ਰਹਿਣ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਪਾ ਲਿੱਤਾ ਹੈ ਇੱਕ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ। ਆਪਾਂ ਡਰਾਈ ਮਨਚੂਰੀਅਨ ਬਣਾ ਰਹੇ ਹਾਂ, ਇਸ ਲਈ ਇੱਕ ਪਿਆਜ਼ ਤੇ ਨਾਲ ਹੀ 1 ਚਮਚ ਲਸਣ ਅਦਰਕ ਦਾ ਪੇਸਟ ਪਾਇਆ ਤੇ ਨਾਲ ਹੀ ਇੱਥੇ ਮੈਂ ਇੱਕ ਸ਼ਿਮਲਾ ਮਿਰਚ ਪਾ ਲਿੱਤੀ ਹੈ ਬਰੀਕ ਬਰੀਕ ਕੱਟ ਕੇ।
ਨਾਲ ਹੀ ਇੱਥੇ ਦੋ ਹਰੀਆਂ ਮਿਰਚਾਂ ਕੁੜੱਤਣ ਦੇ ਲਈ ਪਾਈਆਂ ਨੇ ਤੇ ਸਿਰਫ 1 ਮਿੰਟ ਤੱਕ ਇਹਨਾਂ ਚੀਜ਼ਾਂ ਨੂੰ ਪਕਾਣਾ, ਇਹਨਾਂ ਦਾ ਕਰੰਚ ਨਹੀਂ ਖਤਮ ਕਰਨਾ। ਹਾਂਜੀ, ਜਿਵੇਂ ਮੈਂ ਕਹਿ ਰਹੀ ਸੀ ਕਿ ਆਪਾਂ ਡਰਾਈ ਮਨਚੂਰੀਅਨ ਬਣਾ ਰਹੇ ਹਾਂ, ਇਸ ਲਈ ਪਿਆਜ਼ ਤੇ ਸ਼ਿਮਲਾ ਮਿਰਚ ਦਾ ਬਹੁਤ ਜ਼ਿਆਦਾ ਇਸਤੇਮਾਲ ਨਹੀਂ ਕੀਤਾ। ਜੇ ਗ੍ਰੇਵੀ ਵਾਲਾ ਮਨਚੂਰੀਅਨ ਬਣਾਉਣਾ ਹੋਵੇ ਤਾਂ ਥੋੜੀ ਜਿਹੀ ਕੁਆਂਟੀਟੀ ਇਹਨਾਂ ਦੀ ਵਧਾ ਲੈਣਾ। ਤੇ ਮੈਨੂੰ ਇੱਥੇ ਹੁਣ 1 ਮਿੰਟ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ 1 ਚਮਚ ਸੋਇਆ ਸੌਸ ਦਾ। ਇਸ ਤੋਂ ਜ਼ਿਆਦਾ ਸੋਇਆ ਸੌਸ ਨਹੀਂ ਪਾਣੀ। ਜਿੰਨੀ ਮਾਤਰਾ ਦੇ ਵਿੱਚ ਮੈਂ ਸਬਜ਼ੀਆਂ ਲਈਆਂ ਨੇ, ਉਹਦੇ ਹਿਸਾਬ ਨਾਲ ਇੱਥੇ 1 ਚਮਚ ਹੀ ਆਪਾਂ ਸੋਇਆ ਸੌਸ ਦਾ ਇਸਤੇਮਾਲ ਕਰਾਂਗੇ। ਤੇ 1 ਚਮਚ ਸੋਇਆ ਸੌਸ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ 2 ਚਮਚ ਚਿੱਲੀ ਸੌਸ ਦੇ ਪਾ ਰਹੀ ਹਾਂ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 2 ਚਮਚ ਟੋਮੈਟੋ ਸੌਸ। ਇਹ ਤਿੰਨੋਂ ਚੀਜ਼ਾਂ ਹੀ ਜਿਹੜੀਆਂ ਹੈਗੀਆਂ ਨੇ, ਮੈਂ ਛੋਟੇ ਚਮਚ, ਮਤਲਬ ਕਿ ਜਿਹੜੇ ਨਾਰਮਲ ਆਪਾਂ ਸਬਜ਼ੀ ਖਾਣ ਦੇ ਲਈ ਚਮਚ ਵਰਤਦੇ ਹਾਂ, ਉਹਦੇ ਹਿਸਾਬ ਨਾਲ ਲਈਆਂ ਨੇ ਤਿੰਨੋਂ ਚੀਜ਼ਾਂ। ਤੇ ਇਹ ਤਿੰਨੋਂ ਚੀਜ਼ਾਂ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾ ਦੇਵਾਂਗੀ ਮੈਂ 1 ਚਮਚ ਸਿਰਕਾ। ਇਸ ਤੋਂ ਜ਼ਿਆਦਾ ਸਿਰਕੇ ਦਾ ਇਸਤੇਮਾਲ ਨਹੀਂ ਕਰਾਂਗੇ। ਜੇ ਬਹੁਤ ਜ਼ਿਆਦਾ ਸਿਰਕੇ ਦਾ ਇਸਤੇਮਾਲ ਕਰ ਦਿੱਤਾ ਜਾਏ ਤਾਂ ਜਿਹੜੇ ਮਨਚੂਰੀਅਨ ਹੈਗੇ ਨੇ ਬਹੁਤ ਹੀ ਜ਼ਿਆਦਾ ਖੱਟੇ ਹੋ ਜਾਂਦੇ ਨੇ। ਸਿਰਫ 1 ਚਮਚ ਸਿਰਕਾ ਤੇ ਅੱਧਾ ਚਮਚ ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ। ਇਹ ਮੈਂ ਰੰਗਤ ਦੇ ਲਈ ਪਾਈ ਹੈ। ਆਪਾਂ ਫੂਡ ਕਲਰ ਦਾ ਇਸਤੇਮਾਲ ਨਹੀਂ ਕਰਾਂਗੇ, ਕਸ਼ਮੀਰੀ ਲਾਲ ਮਿਰਚ ਦਾ ਹੀ ਇਸਤੇਮਾਲ ਕਰਾਂਗੇ ਇੱਥੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਣਾ, ਸਿਰਫ ਮਿਕਸ ਹੀ ਕਰਨਾ ਹੈ। ਤਕਰੀਬਨ ਅੱਧੇ ਕੁ ਮਿੰਟ ਲਈ ਮਿਕਸ ਕਰਨਾ ਹੈ। ਤੇ ਤੁਸੀਂ ਦੇਖੋ, ਇੱਥੇ ਸਾਰੀਆਂ ਚੀਜ਼ਾਂ ਨੂੰ ਮੈਂ ਅੱਧੇ ਮਿੰਟ ਲਈ ਮਿਕਸ ਕਰ ਲਿੱਤਾ ਹੈ। ਤੇ ਹੁਣ ਇੱਕ ਸਾਈਡ ਤੇ ਮੈਂ ਕਟੋਰੀ ਦੇ ਵਿੱਚ 1 ਚਮਚ ਕੌਰਨਫਲੋਰ ਤੇ 3 ਵੱਡੇ ਚਮਚ ਪਾਣੀ ਦੇ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ, ਤਾਂ ਜੋ ਜਿਹੜੀ ਇਹ ਆਪਾਂ ਮਨਚੂਰੀਅਨ ਬਣਾ ਰਹੇ ਹਾਂ, ਇਹ ਥੋੜੀ ਜਿਹੀ ਥਿਕਨੈਸ ਆ ਜਾਏ ਇਹਨਾਂ ਦੇ ਵਿੱਚ, ਇਹਦੇ ਮਸਾਲੇ 'ਚ ਥੋੜੀ ਜਿਹੀ ਥਿਕਨੈਸ, ਮਤਲਬ ਕਿ ਥੋੜਾ ਜਿਹਾ ਗਾੜਾ ਹੋ ਜਾਵੇ। ਤੇ ਹੁਣ ਇਸ ਦੇ ਵਿੱਚ ਨਾਲ ਹੀ ਮੈਂ ਹਰਾ ਧਨੀਆ ਪਾ ਦਿੱਤਾ ਹੈ। ਤੁਸੀਂ ਇੱਥੇ ਹਰੇ ਪਿਆਜ਼ ਦਾ ਵੀ ਇਸਤੇਮਾਲ ਕਰ ਸਕਦੇ ਹੋ। ਹਰੇ ਪਿਆਜ਼ ਦੇ ਨਾਲ ਜਿਹੜੇ ਮਨਚੂਰੀਅਨ ਹੈਗੇ ਨੇ ਬਹੁਤ ਵਧੀਆ ਲੱਗਦੇ ਨੇ। ਮੈਂ ਹਰਾ ਧਨੀਆ ਪਾਇਆ, ਇਹਦੇ ਨਾਲ ਵੀ ਮਨਚੂਰੀਅਨ ਬਹੁਤ ਵਧੀਆ ਬਣਦੇ ਨੇ। ਤੇ ਨਾਲ ਹੀ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਨਮਕ ਵੀ ਪਾ ਦਿੱਤਾ ਹੈ। ਨਮਕ ਜ਼ਿਆਦਾ ਤਾਂ ਨਹੀਂ ਪਾਇਆ ਕਿਉਂਕਿ ਜਿਹੜੇ ਮਨਚੂਰੀਅਨ ਬਾਲ ਬਣਾਏ ਨੇ ਉਹਨਾਂ ਦੇ ਵਿੱਚ ਵੀ ਨਮਕ ਦਾ ਇਸਤੇਮਾਲ ਕੀਤਾ। ਤੇ ਦੇਖੋ, ਮੈਂ ਸਿਰਫ ਅੱਧਾ ਕੁ ਮਿੰਟ ਹੀ ਹਿਲਾਇਆ ਤੇ ਜਿਹੜਾ ਮਸਾਲਾ ਹੈਗਾ ਇਹਦੇ ਵਿੱਚ ਥਿਕਨੈਸ ਆ ਗਈ ਹੈ। ਤੇ ਹੁਣ ਜਿਹੜੇ ਮਨਚੂਰੀਅਨ ਬਾਲਸ ਹੈਗੇ ਨੇ ਇਹ ਇਸ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ 1-1.5 ਮਿੰਟ ਲਈ ਮਿਕਸ ਕਰ ਦੇਵਾਂਗੇ। ਬਹੁਤ ਜ਼ਿਆਦਾ ਨਹੀਂ ਇਹਨਾਂ ਨੂੰ ਮਿਕਸ ਕਰਨਾ, ਨਹੀਂ ਤਾਂ ਜਿਹੜੇ ਬਾਲਸ ਹੈਗੇ ਨੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਤੇ ਤੁਸੀਂ ਦੇਖੋ, ਇਹਨਾਂ ਦੀ ਰੰਗਤ ਕਿੰਨੀ ਜ਼ਿਆਦਾ ਵਧੀਆ ਆਈ ਹੈ। ਜਿਵੇਂ ਆਪਾਂ ਹੋਟਲ ਦੇ ਵਿੱਚੋਂ ਲਿਆ ਕੇ ਮਨਚੂਰੀਅਨ ਖਾਂਦੇ ਆ, ਸੇਮ ਉਸੇ ਤਰੀਕੇ ਦੇ ਹੀ ਜਿਹੜੇ ਮਨਚੂਰੀਅਨ ਹੈਗੇ ਨੇ ਤਿਆਰ ਹੋ ਚੁੱਕੇ ਨੇ। ਤੇ ਇਹ ਮਨਚੂਰੀਅਨ ਹੁਣ ਸਰਵ ਹੋਣ ਦੇ ਲਈ ਰੈਡੀ ਨੇ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।